ਆਸਾ ਮੱਲਾ ਪੰਗਵਾ ਪ੍ਰਥਮੇ ਮਿਟਿਆ ਤਨ ਕਾ ਦੁਖ ਮਨ ਸਗਲ ਕੋ ਹੋ ਆਸੁਖ ਕਰ ਕਿਰਪਾ ਗੁਰ ਦੀਨੋ ਨਾਉ ਬਲ ਬਲ ਤਿਸ ਸਤਗੁਰ ਕੋ ਜਾਉ ਗੁਰ ਪੂਰਾ ਪਾਇਓ ਮੇਰੇ ਭਾਈ ਰੋਗ ਸੋਗ ਸਭ ਦੁਖ ਬਿਨਾਸੇ ਸਤਗੁਰ ਕੀ ਸਰਣਾਇ ਗਹਾਉ ਗੁਰ ਕੇ ਚਰਨ ਫਿਰਦਾ ਵਿਸਾਏ ਮਨ ਚਿੰਤਤ ਸਗਲੇ ਫਲ ਪਾਏ ਅਗਨ 부ਝੀ ਸਭ ਹੋਈ ਸ਼ਾਂਤ ਕਰ ਕਿਰਪਾ ਗੁਰ ਕੀਨੀ ਦਾ ਨਿਥਾਵੇਂ ਕੋ ਗੁਰ ਦੀਨੋਂ ਥਾਨ ਨਿਮਾਣੇ ਕੋ ਗੁਰਤੀਨੂ ਮਾਨ ਬੰਧਨ ਕਾਟ ਸੇਵਕ ਕਰ ਰਾਖੇ ਅੰਮ੍ਰਿਤ ਬਾਣੀ ਰਸਨਾ ਚਾਖੇ ਵੱਡਾ ਭਾਗ ਪੂਜ ਗੁਰ ਚਰਨ ਸਗਲ ਤੇ ਆਗ ਪਾਈ ਪ੍ਰਭ ਸ਼ਰਨ ਗੁਰ ਨਾਨਕ ਜਾਂ ਕੋ ਭਇਆ ਦਇਆਲ ਸੋ ਜਨ ਹੋਆ ਸਦਾ ਨਿਹਾਲ ਆਸਾ ਮੈ ਲ ਪੰਜਵਾ ਸਤ ਗੁਰ ਸੱਚ ਦੀਆ ਫੇਦ ਚਿਰ ਜੀਵਨ ਉਪਜਿਆ ਸੰਜੋਗ ਉਧਰ ਆਏ ਮਾਹੇ ਆਏ ਕੀਆ ਨਿਵਾਸ ਮਾਤਾ ਕਾ ਮਨ ਬਹੁਤ ਵਿਗਾਸ ਜੰਮਿਆ ਪੁੱਤ ਭਗਤ ਗੋਵਿੰਦ ਕਾ ਪ੍ਰਗਟਿਆ ਸਭ ਮੈਂ ਲਿਖਿਆ ਧੁਰਕ ਰਹਾਉ ਦਸੀ ਮਾਸੀ ਹੁਕਮ ਬਾਲਕ ਜਨਮ ਲੀਆ ਮਿਟਿਆ ਸੋਗ ਮਹਾ ਆਨੰਦ ਥੀਆ ਗੁਰਬਾਣੀ ਸਖੀ ਆਨੰਦ ਗਾਵੇ ਸਾਚੇ ਸਾਹਿਬ ਤੇ ਮਨ ਭਾਵੇ ਵਧੀ ਵੇਲ ਬੋ ਪੀੜੀ ਚਾਲੀ ਧਰਮ ਕਲਾ ਹੜ ਬੰਦ ਬਹਾਲੀ ਮਨ ਚਿੰਦਿਆ ਸਤ ਗੁਰੂ ਦਿਵਾਇ ਤਹ ਅਚਿੰਤ ਏਕ ਲੇਵ ਲਾਇ ਜਿਉ ਬਾਲਕ پتا اوپر کرے با مار بلایا بولا بات گر نان کو تٹھا کی نیدات آسا میلا پنجوان گر پورے راکھیا دے ہاتھ پرگٹ پھیا جان کا پرتاپ گر گر جپی گرو گر تھ ਜੀ ਕੀ ਅਰਦਾਸ ਗੁਰੂ ਪਹਿ ਪਾਈਂ ਕਹਾਵ ਸ਼ਰਨ ਪਰੇ ਸੱਚੇ ਗੁਰਦੇਵ ਪੂਰਨ ਹੋਈ ਸੇਵਕ ਸੇਵ ਜੀਉ ਪਿੰਡ ਜੋਗਨ ਰੱਖੈ ਤਨ ਕੋ ਨਾਮਕ ਗੁਰ ਕੋ ਕੁਰਬਾਨ ਆਸਾ ਕਰ ਅਠਵਾਂ ਕਾਫੀ ਮਹਿਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ ਜਿਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ ਮਾਣ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ ਬਿਨ ਸਾਚੇ ਅਨਟੇ ਕਹੈ ਸੋ ਜਾਣੋ ਕਾਚਾ ਰਹਾਉ ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ ਜਿਸ ਗੁਰਪੂਰਾ ਭੇਟ ਸੀ ਸੋ ਚੱਲੇ ਰਜ਼ਾਏ ਚਤੁਰਾਈ ਇਤਿਆਨ ਪਾ ਕਿ ਤੈ ਕਾਮ ਨ ਆਈਐ ਟੁੱਠਾ ਸਾਹਿਬ ਜੋ ਦੇਵੈ ਸੋ ਹੀ ਸੁਖ ਪਾਈਐ ਜੇ ਲਖ ਕਰਮ ਕਮਾਈਐ ਕੇਸ ਪਵੈ ਨਾ ਬੰਧਾ ਜਨ ਨਾਨਕ ਕੀ ਤਾ ਨਾਮ ਧਰ ਫੋਰ ਛੋੜਿਆ ਤੰਦਾ ਆਸਾ ਮੈ ਲਾ ਪੁਜਵਾ ਸਰਬ ਸੁਖਾ ਮੈਂ ਪਾਲਿਆ ਹਰ ਜੀਵ ਡਨਾ ਕੋਈ ਗੁਰ ਤੁਠੇ ਤੇ ਪਾਈਐ ਸਚ ਸਾਹਿਬ ਸੋਈ ਬਲੇ ਹਾਰੀ ਗੁਰ ਆਪਣੀ ਸਾਧ ਸਦ ਕੁਰਬਾਨਾ ਨਾਮ ਨਾ ਵਿਸਰਉ ਇਕ ਖਿੰਚਸਾ

ਨਾਮ ਤੇ ਆਵੋ ਸਦਸਦਾ ਹਰ ਹਰ ਮਨ ਰੰਗੇ ਜਿਉ ਪ੍ਰਾਨ ਧਨ ਗੁਰੂ ਹੈ ਨਾਨਕ ਤੈ ਸੰਗੇ ਆਸਾ ਮੈਲਾ ਪੰਜਵਾ ਸਾਈ ਅਲਖ ਅਪਾਰ ਭੋਰੀ ਮਨ ਵਸੈ ਦੁਖ ਦਰਦ ਰੋਗ ਮਾਇ ਮੈਂਡਾ ਹਬ ਨਸੈ ਹਾਂ ਵੰਨਿਆ ਕੁਰਬਾਨ ਸਾਈ ਆਪਣੀ ਕੋ ਵਾ ਅਨੰਦ ਘੜਾ ਮਨ ਤਨ ਜਾਪਣੇ ਰਹਾਉ ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ ਸੂਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ ਨੈਣ ਪਸੰਦੋ ਸੋਏ ਪੇਖ ਮੁਸਤਾਕ ਭਈ ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ ਬੇਦਕ ਤੇਬ ਸੰਸਾਰ ਸਭਾ ਹੂੰ ਬਹਾਰਾ ਨਾਨਕ ਦਾ ਪਾਤਸ਼ਾਹ ਦਿਸੈ ਜ਼ਹਾਰਾ ਆਸਾ ਮੈਲਾ ਪੰਜਵਾ ਲੱਖ ਭਗਤ ਆਰਾਧੇ ਜਪਤੇ ਪੀਓ ਪੀਓ ਕਮਨ ਜੁਗਤ ਮੇਲਾ ਵੋ ਨਿਰਗੁਣ ਵਿਖਈ ਜਿਓ ਤੇਰੀ ਤੇ ਗੋਵਿੰਦ ਗੋਪਾਲ ਦਿਆਲ ਪ੍ਰਭ ਉਹ ਸਭ ਨਾ ਕੇ ਨਾਥ ਤੇਰੀ ਸ੍ਰਿਸ਼ਟ ਸਭ ਰਾਹ ਸਦਾ ਸਹਾਈ ਸੰਤ ਤੇਖੇ ਸਦਾ ਹਜ਼ੂਰ ਨਾਮ 비ਹੂ ਨੜਿਆ ਸੇਮਰਨ ਵਿਸੂਰ ਵਿਸੂਰ ਦਾਸ ਦਾਸ ਤਣ ਥਾਏ ਮਿਟਿਆ ਤਨਾ ਗਉਣ ਵਿਸਰਿਆ ਜਨਾ ਨਾਮ ਇਨਾੜਾ ਹਾਲ ਕੋ ਜੈਸੇ ਪਸ਼ੂ ਹਾਰੇ ਆਓ ਐਸਾ ਸੰਸਾਰ ਸਭ ਨਾਨਕ ਬੰਧਨ ਕਾਤ ਮਿਲਾਵੋ ਆਪ ਪ੍ਰਭ ਅਸਾ ਮਲਾ ਪੰਜਵਾ ਥੱਡੇ ਥੋਕ ਵਿਸਾਰ ਛਿੱਕੋ ਖਿਆਲ ਕਰ ਝੂਠਾ ਲਾ ਗੁਮਹਾਨ ਮਨ ਤਨ ਅਰਤ ਧਾਰ ਆਠ ਪਹਿਰ ਸਾਲਾ ਸਰਜਣਹਾਰ ਤੂੰ ਜੀਵਾਂ ਤੇਰੀ ਦਾਤ ਕਿਰਪਾ ਕਰਹੁ ਹਉ ਸੋਈ ਕੰਮ ਕਮਾਏ ਜਿਤ ਮੁਖ ਉਜਲਾ ਸੋਈ ਲੱਗੇ ਸੱਚ ਜਿਸ ਤੂੰ ਦੇਹ ਅੱਲਾ ਜੋ ਨਾ ਧੰਦੋ ਮੂਲ ਸੋ ਕਰ ਰਾਸ ਕਰ ਇੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ ਤਿਨਾ ਪਿਆਰਾ ਰਾਮ ਜੋ ਪ੍ਰਭ ਪਾਣਿਆ ਗੁਰ ਪ੍ਰਸਾਦ ਅਕਤ ਨਾਨਕ ਵਖਾਣਿਆ ਆਸ ਮਹਿਲਾ ਪੰਗਵਾਂ ਜਿਨਾ ਨਾ ਵਿਸਰੇ ਨਾਮ ਸੇ ਕਿਨੇ ਆ ਭੇਦ ਨਾ ਜਾਣੋ ਮੂਲ ਸਾਈ ਜਿਹ ਆ ਮਨ ਤਨ ਹੋਏ ਨਿਹਾਲ ਤਮ ਸੰਗ ਫੇਟਿਆ ਸੁਖ ਪਾਇਆ ਜਨਮ ਪਰਸਾਦ ਦੁੱਖ ਸਭ ਮਿਟਿਆ 라ਉ ਜੇਤੇ ਖੰਡ ਬ੍ਰਹਮੰਡ ਉਧਾਰੇ ਤਿੰਨ ਖੇ ਜਿਨ ਮਨ ਉੱਠਾ పాਪ ਪੂਰੇ ਭਗਤ ਸੇ ਜਿਸ ਨੂੰ ਮੰਨੇ ਆਪ ਸੋਈ ਮਾਨੀਐ ਪ੍ਰਗਟ ਪੁਰਖ ਪਰਵਾਣ ਸਭ ਥਾਈ ਜਾਨੀਏ ਦਿਨ ਸਰੇਣ ਆਰਧ ਸੰਭਾਲੇ ਸਹ ਸਹ ਨਾਨਕ ਕੀ ਲੋਚਾ ਪੂਰ ਸੱਚੇ ਪਤਸ਼ਾਹ ਅਸ ਮਹਿਲਾ ਪੰਜਵਾ ਪੂਰ ਰਹਾ ਸਭ ਥਾਈ ਹਮਾਰਾ ਖਸਮ ਸੋਏ ਇੱਕ ਸਾਹਿਬ ਸਿਰ ਛੱਤ ਦੂਜਾ ਨਾਹੀ ਕੋਈ ਜਿਉ ਭਾਵੇਂ ਤਿਉ ਰਖ ਰੱਖਣ ਹਾਰਿਆ ਤੁਝ ਬਿਨ ਅਵਰਨਾ ਕੋਏ ਨਦਰ ਨਿਹਾਰਿਆ ਰਹਾਉ ਤਤ ਪਾਲਲੇ ਪ੍ਰਭ ਆਪ ਘਟ ਘਟ ਸਾਰੀ ਐ ਜਿਸ ਮਨ ਉੱਠਾ ਆਪ ਤਿਸ ਨਾ ਵਿਸਾਰੀਐ ਜੋ ਕਿਸ਼ ਕਰੇ ਸੋ ਆਪ ਆਪਣ ਪਾਣਿਆ ਦਪਤਾ ਕਾ ਸਹਾਈ ਜਗ ਜਗ ਜਾਣਿਆ ਜਪ ਜਪ ਹਰ ਕਾ ਨਾਮ ਕਦੇ ਨਾ ਛੂਰੀਐ ਨਾਨਕ ਦਰਸ ਪਿਆਸ ਲੋਚਾ ਪੂਰੀਐ ਅਸ ਮਹਿਲਾ ਪੰਜਵਾਂ ਕਿਆ ਸੋਵੈ ਨਾਮ ਵਿਸਾਰ ਹਉ ਫਲ ਲੈ ਲਿਆ ਕਿੰਤੀ ਇਤ ਦਰਿਆਏ ਵੰਜਨ ਵੰਦਿਆ ਬੋਹੇ ਥੜਾ ਹਰ ਚਰਨ ਮਨ ਚੜ ਲੰਘੀਐ ਆਠ ਪਹਿਰ ਗੁਣ ਦਾਏ ਸਾਧੂ ਸੰਗੀਐ ਰਾਉ ਉੱਗੈ ਭੋਗ ਅਨੇਕ ਵਿਣ ਨਾਵੇ ਸੁਣਿਆ ਹਰ ਕੀ ਭਗਤ ਬਿਨਾ ਮਰ ਮਰ ਰੁਨਿਆ ਕੱਪੜ ਭੋਗ ਸੁਗੰਧ ਤਨ ਮਰਦਨ ਮਲਣਾ ਦੈਨੁ ਸਿਮਰਨੁ ਤਨੁ ਸ਼ਾਰ ਸਰਪੁਰ ਚਲਣਾ ਮਾ ਬਖਮ ਸੰਸਾਰ ਵਿਰਲੇ ਪੇਖਿਆ ਸੂਤਮ ਹਰ ਕੀ ਸ਼ਰਣ ਲੇਖ ਨਾਨਕ ਲੇਖਿਆ ਆਸ ਮਹਿਲਾ ਤੁੰਵ ਕੋਏ ਨਾ ਕਿਸ ਹੀ ਸੰਗ ਤਾਹੇ ਗਰਬੀਆ ਏਕ ਨਾਮ ਅਧਾਰ ਉਦਲ ਤਰਬੀ ਹੈ ਮੈਂ ਗਰੀਬ ਸੱਚ ਤੇਕ ਤੂੰ ਮੇਰੇ ਸਤਗੁਰੂ ਪੂਰੇ ਦੇਖ ਤੁਮਾਰਾ ਦਰਸ਼ਨੋਂ ਮੇਰਾ ਮਨ ਥੀਰੇ ਰਹਾ ਰਾਜਮਾਲ ਜੰਜਾਲ ਤਾਜ ਨਾ ਕਿ ਤਹ ਜਨੂ ਹਰ ਕੀਤ ਤੁਮ ਆਧਾਰ ਮੇਚਲ ਐ ਤਨੋਂ ਜੇਤੇ ਮਾਇਆ ਤਨ ਸ਼ਾਵਿਆ ਸੁਖਤਾ ਨਾਮ ਨਿਧਾਨ ਗੁਰਮੁਖ ਗਾਵਿਆ ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰੰਗੂ ਵੀਰੇ ਆਸ ਪਰੋਸਾ ਖਸਮ ਕਾ ਮਾਨ ਕਹਿ ਜੀ ਆਰੇ ਆਸ ਮੈ ਲਾ ਪੰਵ ਜਿਸ ਸਿਮਰਤ ਦੁਖ ਜਾਏ ਸਹਜ ਸੁਖ ਪਾਈਐ ਰਹਿਣ ਦਿਨ ਸਤ ਕਰ ਜੋੜ ਹਰ ਹਰ ਧਿਆਈਆ ਨਾਨਕ ਕਾ ਪਬ ਸੋਏ ਜਿਸ ਕਾ ਸਭ ਕੋਏ ਸਰਬ ਰਹਾ ਭਰਪੂਰ ਸੱਚਾ ਸਚ ਸੋਏ ਰਹਾ ਅੰਤਰ ਬਾਹਰ ਸੰਗ ਸਹਾਈ ਗਿਆਨ ਜੋ ਇਸਹਿ ਅਰਾਧ ਮਨਾ ਬਿਨ ਸੈ ਸਗਲ ਰੋਗ ਰੱਖਿ ਨ ਹਾਰ ਅਪਾਰ ਰੱਖ ਅਗਨੁ ਮਾਹੀ ਕੀਤਲ ਹਰ ਹਰ ਨਾਮ ਸਿਮਰਤ ਤਪਤ ਜਾਏ ਸੂਖ ਸਹਿਜ ਆਨੰਦ ਕਣਾ ਨਾਨਕ ਜਨ ਤੁਰਾ ਕਾਰਜ ਸਗਲੇ ਸਿਧਤ ਹੈ ਭੇਟਿਆ ਗੁਰਪੂਰਾ ਅਸ ਮੈ ਲਾ ਪੰਗਵਾ ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ ਹੋਇਕ ਪਾਰ ਦਇਆਲ ਹਰ ਰੰਗ ਮਾਨੀਐ ਆਹੋ ਸੰਤ ਮਿਲਾ ਹਰ ਕਥਾ ਕਹਾਣੀਆਂ ਅਨੰਦਿਨ ਸਿਮਰੈ ਨਾਮ ਤਜ ਲਾਜ ਲੋਕਾਣੀਆਂ ਰਾਉ ਜਪ ਜਪ ਜੀਵਨਾਮ ਹੋਵੇ ਅਨੰਦ ਕਣਾ ਮਿੱਠਿਆ ਮੋਹ ਸੰਸਾਰ ਝੂਠਾ ਵਿਸਣਾ ਚਰਨ ਕਮਲ ਸੰਗ ਨੇ ਕਿਨੈ ਵਿਰਲਾ ਲਾਇਆ ਧੰ ਸੋਹਾਵਾ ਮੁਖ ਜੇਨ ਹਰ ਧਿਆ ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ ਨਾਨਕ ਕੈ ਸੁਖ ਸੋਏ ਜੋ ਪ੍ਰਭ ਭਵਈ ਅਸ ਮੈ ਲਾਪਨਵਾ ਆਵੋ ਮੀਤ ਇਕਤ੍ਰ ਹੋਏ ਰਸ ਕਸ ਸਭ ਪੁੰਚੈ ਅੰਮ੍ਰਿਤ ਨਾਮ ਹਰ ਹਰ ਜਪੈ ਮੇਲੇ ਪਪਾ ਮੁੰਚੈ ਤਤ ਵਿਚਾਰੋ ਸੰਤ ਜਨੋ ਤਾਂ ਤੇ ਬਿਗੰਨਾ ਲੱਗੈ ਖੀਨ ਪੈ ਸਭ ਤਸਕਰ ਗੁਰਮੁਖ ਜਨ ਜਾਗਦੇ ਰਹਾਉ ਗੁੱਧ ਗਰੀਬ ਦੀ ਹਰ ਚ ਲੈ ਹੋ ਹਉਮੈ ਵਿਖਜਾਰੋ ਸੱਚ ਹਟ ਪੂਰਾ ਸੋਧ ਵਖਰ ਨਾਮ ਵਾਪਰੋ ਜੀਉ ਪਿੰਡ ਥਨ ਅਰਪਿਆ ਸੇਹੀ ਪਤਵੰਤੇ ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰਨਤੇ ਦੁਰਮਤ ਮਦ ਜੋ ਪੀਵਤੇ ਵਿਖਲੀ ਪਤਕਵਲੀ ਰਾਮ ਰਸਾਇਣ ਜੋ ਰਤੇ ਨਾਨਕ ਸਚ ਅਮਲੀ